ਮੇਰਾ ਨਾ ਇੱਕ ਦੋਸਤ ਸੀ ਤੇ ਰੱਬ ਨਾ ਕਰੇ ਵੈਸੇ ਕਿਸੇ ਤੇ ਮਾੜਾ ਸਮਾਂ ਆਵੇ, ਪਰ ਜਦੋਂ ਉਹਦੇ ਤੇ ਇੰਨਾ ਕੁ ਗੰਦਾ ਸਮਾਂ ਆ ਚੁੱਕਾ ਸੀ ਕਿ ਉਹਦੇ ਸਾਰੇ ਕੰਮ ਰੁਕੇ ਪਏ ਸੀ, ਤਾਂ ਜਦੋਂ ਆਪਣਾ ਦੁੱਖ ਬਿਆਨ ਕਰਦਾ ਸੀ, ਆਪਣਾ ਦਰਦ ਦੱਸਦਾ ਸੀ ਮੈਨੂੰ, ਤਾਂ ਸੱਚੀ ਦੋਸਤੀ ਸੀ, ਮੈਂ ਕਦੇ ਵੀ ਉਹਦਾ ਮਜ਼ਾਕ ਨਹੀਂ ਬਣਾਇਆ। ਆਪਾਂ ਤਾਂ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕੀਤੀ ਕਿ ਕਿਉਂਕਿ ਯਾਰੀ ਦਾ ਰਿਸ਼ਤਾ ਵੀ ਭਰਾਵਾਂ ਵਾਂਗ ਹੀ ਹੁੰਦਾ। ਆਪਾਂ ਹਮੇਸ਼ਾ ਅਰਦਾਸ ਕਰੀਦੀ ਸੀ ਗੁਰਦੁਆਰੇ ਜਾ ਕੇ ਕਿ ਠੀਕ ਹੈ, ਪਰਮਾਤਮਾ ਉਹਦੇ ਸਾਰੇ ਕੰਮ ਸਵਾਰੇ, ਜਿਹੜੇ ਕੰਮ ਰੁਕੇ ਪਏ ਆ ਉਹ ਵੀ ਪੂਰੇ ਹੋ ਜਾਣ। ਬੜਾ ਹੌਸਲਾ ਦੇਈਦਾ ਸੀ, ਕਦੇ ਟੁੱਟਣ ਨਹੀਂ ਦਿੱਤਾ ਉਹਨੂੰ। ਕਿਉਂਕਿ ਮੈਂ ਸਮਝਦਾ ਕਿ ਜਦੋਂ ਕੋਈ ਤੁਹਾਨੂੰ ਆਪਣਾ ਦਰਦ ਦੱਸਦਾ ਨਾ, ਤਾਂ ਬੜੀਆਂ ਉਮੀਦਾਂ ਲਿਆ ਕੇ ਦੱਸਦਾ ਜੇ। ਉਹ ਤੁਹਾਡੇ ਤੇ ਰੱਬ ਜਿੰਨਾ ਭਰੋਸਾ ਕਰ ਲੈਂਦਾ ਕਿ ਮੈਂ ਇਹਦੇ ਅੱਗੇ ਆਪਣਾ ਸਭ ਕੁਝ ਫੋਲ ਸਕਦਾ। ਤੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਮੇਰੇ ਤੇ ਵੀ ਬਹੁਤ ਮੁਸ਼ਕਲ ਸਮਾਂ ਸੀ। ਕਿਸੇ ਹੋਰ ਨੂੰ ਤਾਂ ਮੈਂ ਦੱਸਿਆ ਨਹੀਂ, ਪਰ ਮੈਂ ਆਪਣੇ ਐਸੇ ਦੋਸਤ ਨੂੰ ਦੱਸਣਾ ਜ਼ਰੂਰੀ ਸਮਝਿਆ। ਪਰ ਇਹ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਮਝੀ ਕਿ ਜਦੋਂ ਮੈਂ ਉਹਨੂੰ ਆਪਣਾ ਦੁੱਖ ਦੱਸਿਆ, ਜਦੋਂ ਮੈਂ ਉਹਨੂੰ ਆਪਣੀ ਮੁਸ਼ਕਲਾਂ ਦੱਸੀਆਂ, ਤਾਂ ਉਹਨੇ ਸਿਰਫ ਮੇਰਾ ਮਜ਼ਾਕ ਬਣਾਇਆ। ਠੀਕ ਆ, ਆਪਾਂ ਕਿਸੇ ਨੂੰ ਆਪਣਾ ਦੁੱਖ ਦੱਸਦੇ ਹਾਂ ਤੇ ਇਸੇ ਕਰਕੇ ਦੱਸਦੇ ਹਾਂ ਕਿ ਕੋਈ ਸਮਝੇਗਾ, ਕੋਈ ਸਾਨੂੰ ਹੌਸਲਾ ਦੇਵੇਗਾ। ਕਰ ਤਾਂ ਦੇਖੋ ਕੋਈ ਕੁਛ ਨਹੀਂ ਸਕਦਾ, ਕੋਈ ਕਿਸੇ ਦੀ ਝੋਲੀ 'ਚੋਂ ਦੁੱਖ ਲੈ ਨਹੀਂ ਸਕਦਾ, ਪਰ ਠੀਕ ਹੈ, ਇੱਕ ਸਹਾਰਾ ਹੀ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ। ਇੱਕ ਤਮਾਸ਼ਾ ਜਿਹਾ ਬਣਾਇਆ ਉਹਨੇ ਮੇਰਾ। ਠੀਕ ਹੈ, ਸਮਾਂ ਸੀ, ਸਮਾਂ ਤਾਂ ਗੁਜ਼ਰ ਹੀ ਗਿਆ, ਪਰ ਉਦੋਂ ਤੋਂ ਇੱਕ ਗੱਲ ਪੱਕੀ ਕਰ ਲਈ ਸੀ ਮਨ 'ਚ ਕਿ ਆਪਣਾ ਦੁੱਖ ਬਾਬਾ ਦੀਪ ਸਿੰਘ ਤੋਂ ਬਿਨਾਂ ਕਿਸੇ ਨੂੰ ਨਹੀਂ ਦੱਸਣਾ। ਇਹ ਮੇਰਾ ਆਪਣਾ ਤਜਰਬਾ ਕਹਿੰਦਾ, ਮੈਂ ਕੋਈ ਬਹੁਤਾ ਸਮਝਦਾਰ ਨਹੀਂ ਹੈਗਾ, ਪਰ ਇੰਨਾ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿ ਸਕਦਾ, ਜਿਨ੍ਹਾਂ ਨੂੰ ਤੁਸੀਂ ਅੱਜ ਵੀ ਆਪਣਾ ਪੱਕਾ ਯਾਰ ਸਮਝਦੇ ਹੋ ਨਾ, ਪੱਕੀਆਂ ਦੋਸਤੀਆਂ ਸਮਝਦੇ ਹੋ ਤੁਸੀਂ, ਆਪਣੇ ਅੰਦਰਲੇ ਭੇਤ ਕਦੇ ਨਹੀਂ ਦੱਸੀਦੇ ਹੁੰਦੇ। ਤੁਹਾਡੇ ਮਾਂ ਪਿਓ ਤੋਂ ਬਿਨਾਂ ਤੁਹਾਡੀ ਫਿਕਰ ਕਿਸੇ ਨੂੰ ਨਹੀਂ ਹੈਗੀ। ਇਹ ਬੜਾ ਕੌੜਾ ਸੱਚ ਆ ਅੱਜ ਦੇ ਜ਼ਮਾਨੇ ਦਾ। ਕਿਸੇ ਅੱਗੇ ਜਾ ਕੇ ਆਪਣੇ ਜ਼ਖਮ ਰੱਖ ਦੋਗੇ ਨਾ ਤੇ ਮਜ਼ਾਕ ਆਪਣਾ ਹੀ ਉੱਡੇਗਾ। ਸੋ ਆਪਣੇ ਰੱਬ ਤੇ ਵਿਸ਼ਵਾਸ ਰੱਖਿਆ ਕਰੋ, ਕਿਸੇ ਨੂੰ ਨਾ ਦੱਸਿਆ ਕਰੋ ਕੁਛ ਵੀ। ਤੇ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਤੁਸੀਂ ਜਿੰਨਾ ਮਰਜ਼ੀ ਆਪਣਾ ਮਨ ਹਲਕਾ ਕਰ ਲਿਆ ਕਰੋ, ਰੋ ਲਿਆ ਕਰੋ ਜਾ ਕੇ। ਬਾਬਾ ਦੀਪ ਸਿੰਘ ਜੀ ਆਪੇ ਸਾਂਭ ਲੈਂਦੇ ਆ, ਉਹਨਾਂ ਨੇ ਮੈਨੂੰ ਵੀ ਸਾਂਭ ਲਿਆ ਸੀ। ਐਸੇ ਹਾਲਾਤ ਸੀ ਮੇਰੇ ਤੇ ਕਿ ਸ਼ਾਇਦ ਅੱਜ ਮੈਂ ਇੱਥੇ ਹੁੰਦਾ ਹੀ ਨਾ, ਪਰ ਮੈਂ ਤਾਂ ਇਹੋ ਹੀ ਕਹਾਂਗਾ ਕਿ ਮਰਨ ਦੇ ਕੰਢੇ ਪੈ ਚੁੱਕਾ ਸੀ, ਬਾਬਾ ਦੀਪ ਸਿੰਘ ਨੇ ਮੈਨੂੰ ਉੱਥੋਂ ਹੀ ਬਚਾ ਲਿਆ। ਬੜੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ। ਇਸ ਲਈ ਮੈਂ ਆਪਣਾ ਯਾਰ, ਆਪਣਾ ਪਿਆਰ ਬਾਬਾ ਦੀਪ ਸਿੰਘ ਜੀ ਨੂੰ ਹੀ ਮੰਨਦਾ। ਸਵੇਰੇ ਉੱਠਣ ਤੋਂ ਪਹਿਲੇ ਨਾ ਸਭ ਤੋਂ ਪਹਿਲੇ ਹੱਥ ਦੋਵੇਂ ਜੋੜ ਕੇ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰੀਦਾ ਕਿ ਬਾਬਾ ਜੀ ਅੱਜ ਜਿਹੜਾ ਦਿਨ ਦੇਖਣ ਲੱਗਾ ਨਾ, ਤੁਹਾਡੇ ਕਾਰਨ ਦੇਖਣ ਲੱਗਾ। ਸਾਰੀਆਂ ਗੱਲਾਂ ਕਰੀਦੀਆਂ ਬਾਬਾ ਜੀ ਦੇ ਨਾਲ। ਆਪਣੇ ਗੁਰੂ ਤੋਂ ਛੱਡ ਕੇ ਕਦੇ ਕਿਸੇ ਹੋਰ ਤੇ ਨਾ ਵਿਸ਼ਵਾਸ ਕਰਿਆ ਕਰੋ। ਗੁਰੂ ਤੁਹਾਡੇ ਲਈ ਸਭ ਕੁਝ ਕਰ ਸਕਦਾ। ਇਹ ਦਿਲ ਦੀਆਂ ਤਾਰਾਂ ਨੂੰ ਜੋੜੋ ਆਪਣੇ ਪਰਮਾਤਮਾ ਦੇ ਨਾਲ, ਉਹ ਤਾਂ ਹਰ ਜਗ੍ਹਾ ਬੈਠਾ।